ਹਾਂ, ਘਰੇ ਹੀ ਰਹੋ ਵੀਰੇ, ਮੈਂ ਆ ਰਿਹਾ ਸੀ ਪਿੰਡੋਂ ਚੱਲ।
ਲਓ ਜੀ ਬਾਈ ਜੀ, ਆ ਦੇਖੋ।
ਨੰਬਰ ਤਾਂ ਵਧੀਆ ਲੈ ਰਹੇ ਨੇ।
ਠੀਕ ਹੈ। ਠੀਕ ਹੈ ਜੀ ਬਾਈ ਜੀ।
ਚੰਗਾ।
ਓਕੇ। ਹਾਂ ਬਾਈ, ਕੀ ਕਰ ਰਹੇ ਸੀ ਹੋਰ?
ਕੁਛ ਨਹੀਂ ਬਾਈ, ਮੈਂ ਤਾਂ ਮੱਝਾਂ ਨੂੰ ਪਾਣੀ ਜਿਹਾ ਪਿਆ ਕੇ ਹਟਿਆ ਸੀਗਾ।
ਅੱਛਾ ਅੱਛਾ।
ਤੂੰ ਕਿੱਥੋਂ ਖੇਤੋਂ ਗੇੜਾ ਮਾਰ ਕੇ ਆਇਆ?
ਹਾਂ, ਖੇਤ ਬਾਗੇ ਦੀ ਮੈਂ ਗੇੜਾ ਜਿਹਾ ਮਾਰਨ।
ਹਾਂ। ਫਿਰ ਉਹਦਾ ਵੀ ਆਇਆ ਸੀ ਪ੍ਰਧਾਨ ਦਾ ਫੋਨ, ਪੈਸਿਆਂ ਪੂਸਿਆਂ ਬਾਰੇ, ਹੁਣ ਕਿਵੇਂ ਕਰੀਏ ਫਿਰ?
ਦੇਖ ਲਓ।
ਫਿਰ ਐਂ ਕਰ, ਤੂੰ ਮਾੜਾ ਜਿਹਾ ਬੈਂਕ 'ਚ ਜਾਇਆ, ਤੇਰੇ ਖਾਤੇ 'ਚ ਲੱਖ ਕੁ ਰੁਪਈਆ ਪਿਆ ਸੀ ਜਿਹੜਾ।
ਹਾਂ ਹਾਂ।
ਤੂੰ ਉਹ ਕਢਵਾ ਲਿਆ।
ਅੱਛਾ ਜੀ।
ਮੈਂ ਜਾ ਕੇ ਆਉਣਾ ਆੜ੍ਹਤੀਏ ਕੋਲੇ।
ਠੀਕ ਹੈ।
ਉਹਨੂੰ ਕਹਿਣੇ ਆ ਵੀ ਸਾਨੂੰ ਪੈਸਿਆਂ ਦੀ ਲੋੜ ਆ ਕੋਈ 5 ਲੱਖ ਰੁਪਈਏ ਦੀ।
ਹਾਂ, ਕਹਿਣੀ ਪਊ।
ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਵੀ ਸਾਨੂੰ ਉਹ ਦਿਓ ਜੀ।
ਠੀਕ ਹੈ।
ਜਾਂ ਫਿਰ ਅੰਦਰੋਂ ਕਾਪੀ ਲੈ ਜਾ ਤੂੰ, ਜਾ ਕੇ ਆ ਬੈਂਕ 'ਚ।
ਠੀਕ ਹੈ ਬਾਈ।
ਸਤਿ ਸ੍ਰੀ ਅਕਾਲ ਪ੍ਰਧਾਨ ਜੀ। ਹਾਂ ਜੀ ਹਾਂ, ਠੀਕ ਠਾਕ, ਵਧੀਆ। ਮੈਂ ਪ੍ਰਧਾਨ ਜੀ, ਅਸੀਂ ਆ ਰਹੇ ਸੀ ਤੁਹਾਡੇ ਕੋਲੇ। ਹਾਂ, ਉਹ ਪੇਮੈਂਟ ਜੀ ਬਣ ਗਈ ਸੀ, ਮਹਾਂ ਉਹ ਚਲੋ ਦੇ ਆਈਏ ਪ੍ਰਧਾਨ ਜੀ ਨੂੰ। ਘਰੇ ਹੋ? ਬਸ ਅਸੀਂ ਆ ਰਹੇ ਜੀ ਤੁਹਾਡੇ ਕੋਲੇ, ਘੰਟੇ ਡੇਢ ਘੰਟੇ 'ਚ ਪਹੁੰਚ ਜਾਂਗੇ। ਠੀਕ ਹੈ ਜੀ, ਠੀਕ ਹੈ ਜੀ ਪ੍ਰਧਾਨ ਜੀ।
ਹਾਂ ਜੀ ਬਾਈ, ਆਹ ਪੈਸੇ ਲਿਆਇਆ ਸੀ ਕਢਾ ਕੇ ਮੈਂ ਬੈਂਕ ਚੋਂ।
ਅੱਛਾ, ਪ੍ਰਧਾਨ ਨਾਲ ਵੀ ਹੋਈ ਸੀ ਮੇਰੀ ਗੱਲ ਹੁਣ।
ਅੱਛਾ ਜੀ।
ਉਹ ਕਹਿੰਦਾ ਮੈਂ ਘਰੇ ਆ, ਵੀ ਤੁਸੀਂ ਆ ਜਾਓ।
ਠੀਕ ਹੈ ਬਾਈ।
ਚੱਲ ਫਿਰ ਆਪਾਂ ਬਾਗੀ ਚੱਲਦੇ ਹਾਂ ਬਾਈ।
ਹਾਂ।
ਕਢਾ ਲਿਆ ਜੀ?
ਹਾਂ, ਆਹ ਪਾ ਲਓ ਜੀ ਵਿੱਚ।
ਠੀਕ ਹੈ। ਚੱਲ ਫਿਰ ਕਿਰਾ ਐਂ ਕਰ, ਚੱਕ ਮੋਟਰਸਾਈਕਲ, ਆਪਾਂ ਪੈਸੇ ਦੇ ਆਈਏ।
ਚਲੋ ਜੀ ਫਿਰ।
ਕੰਮ ਸ਼ੁਰੂ ਕਰਦਾ ਹੋ ਜੂ ਅਗਲਾ।
ਠੀਕ ਹੈ ਜੀ, ਚਲੋ।
ਪ੍ਰਧਾਨ ਜੀ, ਘਰੇ ਹੋ?
ਹਾਂਜੀ ਹਾਂਜੀ, ਹੋਰ ਕਿਵੇਂ
ਪ੍ਰਧਾਨ ਜੀ, ਹੋਰ ਠੀਕ ਠਾਕ ਜੀ?
ਹਾਂ, ਵਧੀਆ ਜੀ।
ਅੱਛਾ, ਹੋਰ ਰਾਜੀ ਖੁਸ਼ੀ?
ਹਾਂ, ਵਧੀਆ, ਤੁਸੀਂ ਦੱਸੋ, ਹੋਰ ਘਰ ਪਰਿਵਾਰ ਵਧੀਆ?
ਹਾਂ ਹਾਂ, ਠੀਕ।
ਆ ਜਾਓ, ਆ ਜਾਓ, ਬੈਠੋ।
ਹੋਰ ਠੀਕ ਠਾਕ ਆ ਗਏ?
ਹਾਂ ਪ੍ਰਧਾਨ ਜੀ, ਠੀਕ ਠਾਕ ਆ ਗਏ, ਵਧੀਆ।
ਅੱਛਾ, ਠੰਡ ਠੁੰਡ ਬਹੁਤ ਕਰਾ ਰੱਖੀ ਆ ਹੁਣ।
ਹਾਂ, ਠੰਡ ਹੈਗਾ ਪਾਲਾ ਜਿਹਾ, ਮੋਟਰਸਾਈਕਲ ਤੇ ਪਾਲਾ ਲੱਗਦਾ ਹੀ।
ਹਾਂ ਹਾਂ, ਪਾਣੀ ਪੀਉਂਗੇ ਜਾਂ ਚਾਹ ਲਿਆਵਾਂ?
ਹਾਂ, ਕੋਈ ਨਾ ਪ੍ਰਧਾਨ ਜੀ, ਬਹਿ ਜਾਓ ਤੁਸੀਂ।
ਨਹੀਂ ਨਹੀਂ, ਮੈਂ ਲਿਆਵਾਂ।
ਜਗ੍ਹਾ ਜੁਗਾ ਤਾਂ ਪ੍ਰਧਾਨ ਨੇ ਵਧੀਆ ਬਣਾ ਰੱਖੀ ਹੈ।
ਹਾਂ, ਜਗ੍ਹਾ ਤਾਂ ਵਧੀਆ ਬਣਾ ਰੱਖੀ ਹੈ।
ਉਹ ਵੀ ਪੱਕਾ ਹੈ, ਪੱਥਰ ਪੱਥਰ ਲੱਗਿਆ ਹੋਇਆ ਸਾਰੇ।
ਹਾਂ ਹਾਂ, ਪੱਥਰ ਪੁੱਥਰ ਲਾ ਰੱਖਿਆ, ਪਰ ਬਹਿਣੀ ਉੱਠਣੀ ਵਧੀਆ ਬੰਦਿਆਂ ਨਾਲ ਆ ਨਾ।
ਹਾਂ, ਆਉਂਦੇ ਜਾਂਦੇ ਰਹਿੰਦੇ ਨੇ ਬਈ ਘਰੇ ਇੱਧਰ ਆਏ ਉਹਦੇ ਕਰਕੇ ਨਾ।
ਹਾਂ, ਆਉਂਦੇ ਜਾਂਦੇ ਹੂੰ।
ਲੈ ਲੈ, ਖੇਚਲਾ ਕਾਹਦੀ ਆ, ਚੱਕੋ।
ਪ੍ਰਧਾਨ ਜੀ, ਚਾਹ ਦੀ ਕਾਹਨੂੰ ਖੇਚਲ ਕਰੀ ਦੀ। ਬਹਿ ਜਾਓ ਜੀ, ਤੁਸੀਂ ਵੀ ਲੈ ਲਓ।
ਹੋਰ ਦੱਸੋ, ਠੀਕ ਠਾਕ ਆ ਗਈ?
ਹਾਂ, ਠੀਕ ਠਾਕ ਆ ਗਏ ਪ੍ਰਧਾਨ ਜੀ, ਵਧੀਆ।
ਓਕੇ।
ਫਿਰ ਕਾਗਜ਼ ਪੱਤਰ ਦਿਖਾਏ ਤੇ ਉਹ ਬੰਦੇ ਨੂੰ ਕੀ ਕਿਹਾ ਤਾਂ ਨਹੀਂ ਕੁਛ?
ਹਾਂ ਹਾਂ, ਕਾਗਜ਼ ਪੱਤਰ ਦਿਖਾ ਤਾ ਦੀ, ਕਾਗਜ਼ ਪੱਤਰ ਪੂਰੇ ਨੇ ਆਪਣੇ।
ਹਾਂਜੀ,
ਭੇਜ ਦੇ ਅੱਗੇ ਬੰਦੇ ਨੇ।
ਉਹ ਫਾਈਲ ਤੁਹਾਡੇ ਕੋਲ ਹੀ ਜਾਵੇ?
ਨਾ ਨਾ, ਉਹ ਤਾਂ ਭੇਜ ਦੀ, ਉਹ ਤਾਂ ਆਪਣੇ ਕਰਕੇ ਭੇਜ ਦੀ, ਨਹੀਂ ਤਾਂ ਬੰਦਾ ਪਹਿਲਾਂ ਲੈਂਦਾ ਪੈਸੇ।
ਅੱਛਾ ਜੀ, ਅੱਛਾ ਜੀ।
ਹਾਂ, ਫਾਈਲ ਉਹਨੇ ਲਾ ਦੀ ਆਪਣੀ, ਹੁਣ ਤਾਂ ਬਾਹਰ ਪੇਮੈਂਟ ਕਰਕੇ ਨੀਲਾ ਆਪਣਾ।
ਪੇਮੈਂਟ ਨੂੰ ਫਿਰ ਪ੍ਰਧਾਨ ਜੀ ਟਾਈਮ ਤਾਂ ਲੱਗੇ ਜਾਂਦਾ, ਪੈਸੇ ਪੂਸੇ ਇਕੱਠੇ ਕਰਨ ਨੂੰ। ਉਧਰ ਆੜ੍ਹਤੀ ਨੂੰ ਵੀ ਕਿਹਾ ਹੋਇਆ ਸੀਗਾ ਆਪਾਂ ਨੇ ਪੈਸਿਆਂ ਨੂੰ, ਤੇ ਫਿਰ ਬੈਂਕ ਵਾਲਿਆਂ ਨੇ ਵੀ ਥੋੜੇ ਜਿਹੇ ਔਖੇ ਲੱਗਣੇ ਨੇ ਪੈਸੇ ਉੱਥੋਂ, ਕਹਿੰਦੇ ਮੇਰੇ ਕੈਸ਼ ਕੂਸ਼ ਦੀ ਦਿੱਕਤ ਹੈ, ਵੀ ਤੁਸੀਂ 4 ਕੁ ਦਿਨਾਂ ਤੱਕ ਲੈ ਜਿਓ।
ਹਾਂ, ਇਹ ਤਾਂ ਹੈਗਾ। ਠੀਕ ਆ, ਬਣ ਗਿਆ ਹੋਣਾ ਹੀਲਾ।
ਹਾਂ ਜੀ, ਪੈਸਿਆਂ ਦਾ ਤਾਂ ਬਣ ਗਿਆ ਸੀਗਾ ਹੀਲਾ ਜੀ ਪ੍ਰਧਾਨ ਜੀ।
ਅੱਛਾ ਅੱਛਾ।
ਬਣਿਆ ਔਖੀ ਹੈ ਜੀ ਪਰ।
ਤੁਹਾਨੂੰ ਪਤਾ ਹੈ ਇੱਕ ਤਾਂ ਮਹੀਨਾ ਸੂਤਾ ਜਿਹਾ ਚੱਲ ਰਿਹਾ ਜੀ, ਤੇ ਬਾਕੀ ਆਹ ਮਹੀਨੇ 'ਚ ਥੋੜੀ ਜਿਹੀ ਤੁਹਾਨੂੰ ਪਤਾ ਪੇਮੈਂਟਾਂ ਦੀ ਦਿੱਕਤ ਡੁੱਕਤ ਹੁੰਦੀ ਹੈ।
ਹੂੰ।
ਬਾਬੂ ਵੀ ਅੜ ਕੇ ਵੀ ਲੱਗ ਗਿਆ ਕਹਿਣਾ, ਕਹਿੰਦਾ ਦੇਖੋ ਕੀ ਕੰਮ ਕੁਮ ਛੇੜ ਰਹੇ ਹੋ ਤੁਸੀਂ।
ਅੱਛਾ,
ਮਾਂ ਬਾਬੂ ਜੀ ਬਸ ਐਮਰਜੈਂਸੀ ਦੀ ਲੋੜ ਪੈ ਗਈ, ਤਾਂ ਉਹਨੇ ਵੀ ਖਿੱਚ ਧੂ ਕੇ ਜੀ ਬਸ ਕਰੇ ਨੇਗੇ।
ਉਹਨਾਂ ਨਾਲ ਅੜਕੇ ਨੂੰ ਤਾਂ ਉਹਦੀ ਲੱਗੂ ਪਤਾ ਜਦੋਂ ਲਵਾਤਾ ਮੁੰਡਾ।
ਚਲੋ ਜੀ, ਵਧੀਆ ਕੰਮ ਬਣ ਜੇ, ਇਸ ਵਾਸਤੇ ਭੱਜੇ ਫਿਰਦੇ ਆ ਜੀ।
ਹਾਂ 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 ਹਾਂ,
ਜਾਂ ਪੈਸੇ ਹੀ ਗਿਣੋ ਜੀ।
ਲਿਆਓ ਜੀ। ਵਾਗੇ ਨੇ ਹੋਈ ਹੋਣੇ ਤੁਹਾਡੇ।
ਨਹੀਂ ਨਹੀਂ, ਇਹਨਾਂ ਤੇ ਵੀ ਹੱਥ ਮਾਰ ਲਓ ਜੀ।
ਵਾਹਨ ਤੁਹਾਡੇ ਤੇ ਯਕੀਨ ਹੈ ਹੁਣ, ਤਵਾਰੀ ਥੋੜਾ ਨਹੀਂ ਹੈਗੀ ਤੁਹਾਡੇ ਤੇ, ਤਵਾਰੀ ਉਹ।
ਨਹੀਂ, ਤਬਾਰੀ ਤਾਂ ਹੈਗੀ, ਫਿਰ ਵੀ ਪੈਸੇ ਦਾ ਮਾਮਲਾ, ਤੁਸੀਂ ਇੱਕ ਵਾਰ ਹੱਥ ਮਾਰ ਲਾਦੇ।
ਮਹਾ ਮੈਨੂੰ ਯਕੀਨ ਆ, ਜੇ ਤੁਸੀਂ ਮੇਰੇ ਤੇ ਯਕੀਨ ਕਰ ਰਹੇ ਹੋ ਤਾਂ ਮੈਨੂੰ ਨਹੀਂ ਯਕੀਨ ਹੋਊਗਾ?
ਨਹੀਂ ਚਲੋ ਉਹ ਤਾਂ ਠੀਕ ਹੈ ਪ੍ਰਧਾਨ ਜੀ।
ਬਸ ਫੇਰ ਇਹ ਕਿਹੜਾ ਮੈਂ ਰੱਖਣੇ ਨੇ, ਇਹ ਤਾਂ ਫੋਨ ਆ ਰਿਹਾ ਹੁਣ, ਬਸ ਮੈਂ ਤਾਂ ਜਾਂਦਾ ਤੁਹਾਡੀ ਡੀਕ ਕਰ ਰਿਹਾ ਜੀ, ਜਾ ਕੇ ਫੜਾਉਣ ਜਾਂਦਾ ਮੈਂ ਤਾਂ ਬੰਦੇ ਨੂੰ।
ਅੱਛਾ ਜੀ।
ਹਾਂ ਹਾਂ ਹਾਂ, ਹੋਰ ਹੋਰ ਦੱਸੋ ਕੋਈ ਸੇਵਾ?
ਬਸ ਪ੍ਰਧਾਨ ਜੀ ਆਹੀ ਹੈ ਵੀ ਮਾੜਾ ਜਿਹਾ ਦੇਖ ਕੇ ਤੁਸੀਂ ਹੁਣ ਜ਼ੋਰ ਜਿਹਾ ਰੱਖਿਓ ਸਾਨੂੰ ਤਾਂ।
ਮਹਾ ਜਦੋਂ ਮੈਂ ਆਏਗਾ ਮੈਂ ਪੂਰਾ ਕਰ ਦੂੰ ਪਤਾ ਜਮਾ, ਕਹਿ ਦਾਂਗੇ ਬੰਦੇ ਨੂੰ, ਆਪਣੇ ਨਹੀਂ ਮੁੜਦਾ।
ਹਾਂ, ਐ ਨਹੀਂ ਮੋੜਦਾ ਤਾਂ ਨਹੀਂ, ਫੇਰ ਵੀ ਐ ਵੀ ਪੈਸੇ ਦਾ ਮਾਮਲਾ ਥੋੜਾ ਜਿਹਾ ਦੇਖ ਕੇ ਆਹ ਕਰੋ ਜੀ।
ਕੋਈ ਨਹੀਂ ਕੋਈ ਨੀ, ਜੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਬਾਬੇ ਨਾ ਗੱਲ ਦਾ।
ਹੈਂ, ਤੁਹਾਡੇ ਤੇ ਤਾਂ ਯਕੀਨ ਹੈ।
ਬਸ ਫਿਰ ਮੈਂ ਆਪੇ ਕਰਨਾ, ਮੇਰਾ ਭਾਈ ਹੈ, ਤੇਰਾ ਨਹੀਂ, ਬਸ ਠੀਕ ਆ।
ਨਹੀਂ, ਭਾਈ ਤਾਂ ਤੁਹਾਡੀ ਹੈ, ਚਲੋ ਆਪਾਂ
ਹਾਂ ਹਾਂ ਹਾਂ,
ਪ੍ਰਧਾਨ ਜੀ, ਇੱਕ ਵਾਰ ਨੂੰ ਦੀ ਜੇ ਤੁਸੀਂ ਬੰਦੇ ਨੂੰ ਮਿਲਿਆ ਤਾਂ ਵਧੀਆ ਗੱਲ ਦੀ, ਮੈਂ ਤੁਹਾਨੂੰ ਫੇਰ ਕਹਿ ਰਿਹਾ ਸੀ।
ਬੰਦੇ ਨੂੰ ਮਿਲਣ ਦੀ ਕੀ ਲੋੜ ਆ ਜਦੋਂ ਮੈਂ ਹੈਗਾ ਵਿੱਚ?
ਇਹ ਵਿੱਚ ਤਾਂ ਹੈਗਾ, ਸਾਨੂੰ ਫਿਰ ਵੀ ਡਰ ਜਾ ਤਾਂ ਹੁੰਦੀ ਆ ਮਨ 'ਚ।
ਤੂੰ ਉਹ ਤਾਂ ਮੈਂ ਤੇਰੀ ਗੱਲ ਮੰਨਦਾ, ਤੈਂ ਪੈਸੇ ਮੈਨੂੰ ਦਿੱਤੇ ਨੇ, ਉਹਦਾ ਕੰਮ ਆਪਣਾ 100 ਚੋਂ 101% ਪੱਕਾ।
ਅੱਛਾ ਜੀ।
ਜੇ ਨਾ ਬਣਿਆ ਮੇਰੇ ਤੋਂ ਪੈਸੇ ਲੈ ਲਈ।
ਨਹੀਂ, ਉਹ ਤਾਂ ਗੱਲ ਠੀਕ ਹੈ ਜੀ।
ਇਹਦਾ ਆਪਣਾ ਕੰਮੇ ਤੇਰਾ ਪ੍ਰੋਜੈਕਟ ਕੁੱਲ ਮਹੀਨੇ ਦਾ ਹੈ, ਇਹਦਾ ਮਹੀਨੇ ਦੇ ਵਿੱਚ ਵਿੱਚ ਕਰਾ ਲੈਂਦਾ ਆਪਾਂ ਭਰਤੀ।
ਅੱਛਾ ਜੀ।
ਹਾਂ, ਮੰਮੀ ਨਾਲ ਬਸ ਤੂੰ ਮਹੀਨਾ ਡੀਕ ਇਹਦਾ ਹੁਣ ਲੰਘ ਗਿਆ, ਬਾਕੀ ਬਾ ਮੇਰੇ ਤੇ ਯਕੀਨ ਕਰਕੇ ਚੱਲ ਤੂੰ ਯਾਰ, ਤੀਸਰਾ ਬੰਦਾ ਤਾਂ ਜਾਣੇ ਨਾ ਜਦੋਂ ਮੈਂ ਹੈਗਾ ਵਿੱਚ। ਤੂੰ ਸਮਝ ਲੈ ਮੈਂ ਕਰਾ ਰਿਹਾ।
ਬਸ ਠੀਕ ਹੈ ਪ੍ਰਧਾਨ ਜੀ, ਬਸ ਠੀਕ ਹੈ। ਅਸੀਂ ਤਾਂ ਤੁਹਾਨੂੰ ਜਾਣਦੇ ਹਾਂ ਜੀ, ਸਿੱਧੀ ਗੱਲ ਹੈ। ਹੁਣ ਅਸੀਂ ਤਾਂ ਤੁਹਾਨੂੰ ਜਾਣਦੇ ਹਾਂ, ਤੁਸੀਂ ਕਰਾਉਣਾ ਹੈ, ਤੁਹਾਨੂੰ ਸਮਾਤਾ।
ਹਾਂ ਬਸ। ਬਸ ਠੀਕ ਆ।
ਠੀਕ ਹੈ।
ਹਾਂ ਬਾ ਮੈਂ ਕਰਾਉਣਾ ਭਰਤੀ ਦਾ।
ਬਸ ਠੀਕ ਹੈ।
ਹਾਂ।
ਚੱਲੀਏ ਫਿਰ ਬਾਈ ਆਪਾਂ ਵੀ।
ਹਾਂ, ਚੱਲੀਏ ਬਾਈ।
ਹੋਰ।
ਹੋਰ।
ਬਾਈ ਨੇ ਵੀ ਫਿਰ ਜਾਣਾ ਹੋਣਾ ਉਧਰ।
ਹੋਰ ਹੋਰ। ਦੇਖੀ ਬਾਈ, ਤੂੰ ਕਿਵੇਂ ਜੇ ਬੈਠਾ ਹੈ?
ਬਾਈ ਯਾਰ, ਮੈਂ ਪ੍ਰਧਾਨ ਨੂੰ ਲਾਇਆ ਸੀ ਆਪਣੇ ਉਹ ਕੰਮ ਬਾਰੇ ਫੋਨ।
ਹਾਂ ਬਾਈ।
ਫੋਨ ਹੀ ਚੱਕਿਆ ਬਾਈ ਉਹਨੇ ਯਾਰ।
ਬਾਈ ਤੈਨੂੰ ਪਤਾ ਬੜੇ ਬੰਦਿਆਂ ਨਾਲ ਬੈਠਣੀ ਉੱਠਣੀ ਆ, ਕਿਸੇ ਨਾਲ ਵੀ ਬੈਠਾ ਹੋਣਾ ਉਹ।
ਬੈਠਾ ਤਾਂ ਹੋਣਾ ਬਾਈ, ਫੇਰ ਹੁਣ ਮੈਨੂੰ ਚੱਲ ਐ ਫਿਕਰ ਜਿਹਾ ਤਾਂ ਹੋ ਹੀ ਜਾਂਦਾ ਸੀ, ਮੈਂ ਕਿਤੇ ਪਤਾ ਸਤਾ ਲੈ ਲਾਂਦੇ ਵੀ ਕੀ ਗੱਲਬਾਤ ਆਈ ਉਧਰੋਂ ਕੋਈ।
ਨਹੀਂ ਨਹੀਂ ਬਾਈ, ਉਹ ਤੈਨੂੰ ਪਤਾ ਤਾਂ ਸਹੀ ਆ, ਵੱਡੇ ਬੰਦਿਆਂ ਨਾਲ ਉਹਦੇ ਕਰਕੇ ਬੈਠਣੀ ਉੱਠਣੀ ਕਰਕੇ ਫਿਰ ਨਹੀਂ ਚੱਕਿਆ ਜਾਂਦਾ ਨਾ। ਦੁਬਾਰੋਂ ਲਾ ਕੇ ਦੇਖ ਲੈ ਬਾਈ ਫੋਨ ਉਹਨੂੰ।
ਦੁਬਾਰੋਂ ਲਾ ਕੇ ਦੇਖਾਂ ਬਾਈ?
ਹਾਂ, ਦੁਬਾਰੋਂ ਲਾ ਕੇ ਦੇਖ ਲੈ, ਕਈ ਵਾਰੀ ਚੱਕ ਲਾਂਦਾ ਹੈ। ਜਾਰੀ ਆ ਬਾਈ ਬੈਲ?
ਬੈਲ ਤਾਂ ਜਾਰੀ ਹੈ ਬਾਈ।
ਬੈਠਾ ਨਾ ਹੋਵੇ ਫਿਰ ਬਾਈ ਕਿਸੇ ਕੋਲੇ। ਚੱਲ ਕੋਈ ਨਹੀਂ, ਆ ਜਾਊਗਾ ਫਿਰ, ਬੈਠਾ ਹੋਣਾ ਬਾਈ, ਕਾਹਨੂੰ ਕਰੀ ਜਾਂਦਾ ਬਾਰ-ਬਾਰ।
ਬਾਈ ਫਿਕਰ ਜਿਹਾ ਹੋ ਜਾਂਦਾ ਵੀ ਪਤਾ ਨਹੀਂ ਫੋਨ ਵੀ ਚੱਕਣੋਂ ਹਟ ਗਿਆ। ਉਹਦੇ ਤਾਂ ਪਹਿਲਾਂ ਤਾਂ ਅੱਧੀ ਚੱਕ ਲੈਂਦਾ ਸੀ ਬਾਈ ਪਹਿਲੀ ਬੈਲ ਤੇ।
ਬਾਈ ਕਈ ਵਾਰੀ ਆਪਣੇ ਕੰਮ ਵਾਸਤੇ ਹੀ ਬੈਠਾ ਹੁੰਦਾ ਕਿਸੇ ਕੋਲੇ।
ਚੱਲ ਬਾਈ ਠੀਕ ਹੈ, ਦੇਖ ਲੈਂਦੇ ਆ ਫਿਰ, ਨਹੀਂ ਫਿਰ ਉਹ ਚੱਕ ਲਿਆ ਠੀਕ ਆ ਗਿਆ ਫੋਨ ਉਹਦਾ ਠੀਕ ਹੈ, ਨਹੀਂ ਫਿਰ ਉਹਦੇ ਪਿੰਡ ਜਾ ਆਵਾਂਗੇ ਬਾਈ।
ਹਾਂ ਹਾਂ, ਨਹੀਂ ਫਿਰ ਪਿੰਡ ਜਾ ਆਵਾਂਗੇ ਜੇ ਨਾ ਚੱਕਿਆ।
ਹਾਂ, ਚੱਲ ਬਾਈ ਫਿਰ ਮੈਂ ਕੱਖ ਜੇ ਵੱਢ ਲਾਂ ਮਾੜੇ ਜਿਹੇ।
ਹਾਂ, ਹੋਰ ਆਪਾਂ ਤਾਂ ਕਰ ਲਿਓ ਕੰਮ ਆਪਣੇ।
ਠੀਕ ਹੈ ਜੀ।
ਠੀਕ ਹੈ ਬਾਈ।